ਬੰਦਿਆ ਵੇ ਧਾਰੇ ਉਹਦੇ ਚੱਲਣਾ ਜ਼ਰੂਰ, ਦਾਤਾ ਜੀ ਨੂੰ ਕਰਨਾ ਨੀ ਦਿਲ ਕੋਲੋਂ ਦੂਰ। ਹਾਂ, ਬੰਦਿਆ ਵੇ ਦਰ ਉਹਦੇ ਚੱਲਣਾ ਜ਼ਰੂਰ, ਦਾਤਾ ਜੀ ਨੂੰ ਕਰਨਾ ਨੀ ਦਿਲ ਕੋਲੋਂ ਦੂਰ। ਇੱਕ ਵੱਲ ਨਹੀਂ ਉਹ ਤਾਂ ਸਭ ਨੂੰ ਨਿਹਾਰਦਾ, Pathri Trayon Wala Sabna nu Tarda. ਦਾਤਾ Pathri Trayon Wala ਦੁਨੀਆ ਨੂੰ Tarda, Pathri Trayon Wala Sabna nu Tarda। ਇੱਕ ਗੱਲ ਤੂੰ ਵੀ ਚੰਨੋ ਰੱਖ ਲਵੀਂ ਯਾਦ, ਮੈਂ ਵੀ ਉਹਦੇ ਦਰ ਉੱਤੇ ਕਰਾਂ ਫਰਿਆਦ। ਇੱਕ ਗੱਲ ਤੂੰ ਵੀ ਚੰਨੋ ਰੱਖ ਲਵੀਂ ਯਾਦ, ਮੈਂ ਵੀ ਉਹਦੇ ਦਰ ਉੱਤੇ ਕਰਾਂ ਫਰਿਆਦ। ਲਾਉਂਗਾ ਮੈਂ ਚਰਨਾਂ ਤੇ ਸ਼ੀਸ਼ੇ ਉਹਦੇ ਆਣ ਕੇ, ਸ਼ਾਇਦ ਨਿਗਾਹ ਮੇਰਾ ਵਾਲਾ ਮੇਰੇ ਵੱਲ ਮਾਰਦਾ ਏ, ਸ਼ਾਇਦ ਨਿਗਾਹ ਮੇਰਾ ਵਾਲਾ ਦੁਨੀਆ ਤੇ ਮਾਰਦਾ ਏ, ਸ਼ਾਇਦ ਨਿਗਾਹ ਮੇਰਾ ਵਾਲਾ ਮੇਰੇ ਵੱਲ ਮਾਰਦਾ ਏ। ਹੋ ਨਾਗਾਂ ਕੋਲੋਂ ਮੀਰਾਂ ਨੂੰ ਬਚਾਉਣ ਵਾਲਿਆ, ਦਰ ਤੇਰੇ ਆਵਾਂ ਮੇਰਾ ਪਾਉਣ ਵਾਲਿਆ। ਹਾਂ, ਨਾਗਾਂ ਕੋਲੋਂ ਮੀਰਾਂ ਨੂੰ ਬਚਾਉਣ ਵਾਲਿਆ, ਦਰ ਤੇਰੇ ਆਵਾਂ ਮੇਰਾ ਪਾਉਣ ਵਾਲਿਆ। ਕਦੇ ਨਾ ਭੁਲਾਈ ਦਾਤਾ ਚੇਤਾ ਸੰਸਾਰ ਦਾ, Pathri Trayon Wala Sabna nu Tarda, Pathri Trayon Wala Sabna nu Tarda, Pathri Trayon Wala Sabna nu Tarda। ਧੋਤੀ ਟਿੱਕਾ ਲਾ ਕੇ ਨਾਮ ਰੱਬ ਦਾ ਉਹ ਜਪਦੇ, ਨੂਨ ਇਲਾਹੀ ਕਿੰਨੇ ਮੁੱਖ ਤੋਂ ਫੱਬਦੇ। ਓ ਧੋਤੀ ਟਿੱਕਾ ਲਾ ਕੇ ਨਾਮ ਰੱਬ ਦਾ ਉਹ ਜਪਦੇ, ਨੂਨ ਇਲਾਹੀ ਉਹ ਕਿੰਨੇ ਮੁੱਖ ਫੱਬਦੇ। ਚੰਨੀ ਨੀ ਉੱਟ ਕਾਂਸੀ ਵਾਲੜੇ ਦੀ ਜਾਣ ਕੇ, ਸ਼ਾਇਦ ਨਿਗਾਹ ਮੇਰਾ ਵਾਲਾ ਮੇਰੇ ਵੱਲ ਮਾਰਦੇ, ਸਾਹਿਬ ਨਿਗਾਹ ਮੇਰਾ ਵਾਲਾ ਦੁਨੀਆ ਤੇ ਮਾਰਦੇ। ਓ ਕਾਂਚੀ ਵਾਲੇ ਬਲ ਰਹੀ, ਕਾਂਚੀ ਵਾਲੇ ਅੱਗੇ ਰਹੀ ਸੁੱਖਣਾ ਏ ਸੁੱਖ ਵੇ, ਪੀਐਲ ਦੁਨੀਆ ਤੇ ਰਵੇ ਨਾ ਕੋਈ ਦੁੱਖ ਵੇ। ਹਾਂ, ਕਾਂਚੀ ਵਾਲੇ ਵਾਲੇ ਅੱਗੇ ਸੁੱਖਣਾ ਰੇ ਸੁੱਖ ਵੇ, ਪੀਐਲ ਦੁਨੀਆ ਤੇ ਰਹੇ ਨਾ ਕੋਈ ਸੁੱਖ ਵੇ। ਨਿਗਾਹ ਦੁਨੀਆ ਦੇ ਉੱਤੇ ਮੇਰਾ ਵਾਲਾ ਮਾਰਦਾ, Pathri Trayon Wala Sabna nu Tarda, Pathri Trayon Wala ਦੁਨੀਆ ਨੂੰ Tarda, Pathri Trayon Wala ਦੁਨੀਆ ਨੂੰ Tarda. ਓ ਕਾਂਚੀ ਵਾਲੇ ਵਾਲੇ ਅੱਗੇ ਸੁੱਖਣਾ ਹੀ ਸੁੱਖ ਨੀ, ਕਿਸੇ ਚੀਜ਼ ਦੀ ਬਿਨਾਂ ਹੀ ਦੁਨੀਆ ਤੇ ਭੁੱਖ ਨੀ। ਓ ਕਾਂਸੀ ਵਾਲੇ ਦਾਤੇ ਅੱਗੇ ਸੁੱਖਣਾ ਹੀ ਸੁੱਖ ਨੀ, ਕਿਸੇ ਚੀਜ਼ ਦੀ ਨਾ ਰਹੇ ਦੁਨੀਆ ਤੇ ਭੁੱਖ ਨੀ। ਸੀਸ ਵਿੱਚ ਝੁਕਾਈਏ ਉਹਦੇ ਚਰਨਾਂ ਤੇ ਆਣ ਕੇ, ਸ਼ਾਇਦ ਨਿਗਾਹ ਮੇਰਾ ਵਾਲਾ ਮੇਰੇ ਵੱਲ ਮਾਰਦਾ, ਸ਼ਾਇਦ ਨਿਗਾਹ ਮੇਰਾ ਵਾਲਾ ਦੁਨੀਆ ਤੇ ਮਾਰਦਾ ਏ, ਸ਼ਾਇਦ ਨਿਗਾਹ ਮੇਰਾ ਵਾਲਾ ਦੁਨੀਆ ਤੇ ਮਾਰਦਾ ਏ। Pathri Trayon Wala Sabna nu Tarda, ਸ਼ਾਇਦ ਨਿਗਾਹ ਮੇਰਾ ਵਾਲਾ ਦੁਨੀਆ ਤੇ ਮਾਰਦਾ ਏ, Pathri Trayon Wala Sabna nu Tarda, ਸ਼ਾਇਦ ਨਿਗਾਹ ਮੇਰਾ ਵਾਲਾ ਦੁਨੀਆ ਤੇ ਮਾਰਦਾ ਏ।